ਵੈਸੇ ਤਾਂ ਪੰਜਾਬ ਦੀਆਂ ਸੜਕਾਂ ਤੇ ਰੋਜ਼ ਦੀਆਂ ਦਸ ਤੋਂ ਪੰਦਰਾਂ ਜਾਨਾਂ ਜਾ ਰਹੀਆਂ ਨੇ, ਪਰ ਇੱਕ ਤਰ੍ਹਾਂ ਦੇ ਹਾਦਸੇ ਖਾਸ ਕਰਕੇ ਵਰਣਨਯੋਗ ਨੇ। ਇਹ ਨੇ ਪ੍ਰਾਈਵੇਟ ਬੱਸਾਂ ਵੱਲੋਂ ਬੇਕਸੂਰ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਣਾ। ਵੀਰਵਾਰ ਨੂੰ ਜਦੋਂ ਮੁਲਕ ਭਰ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਸੀ, ਉਦੋਂ ਲੁਧਿਆਣਾ 'ਚ ਇੱਕ ਘਰ ਦਾ ਇੱਕ ਨਹੀਂ, ਦੋ ਚਿਰਾਗ ਬੁਝੇ। ਰੱਖੜੀ ਬੰਨਵਾ ਕੇ ਜਾ ਰਹੇ ਮੋਟਰਸਾਈਕਲ ਸਵਾਰ ਪਿਓ ਪੁੱਤ ਹਰਦੇਵ ਸਿੰਘ ਅਤੇ ਹਰਮੀਤ ਸਿੰਘ ਨੂੰ ਇੱਕ ਪ੍ਰਾਈਵੇਟ ਬੱਸ ਨੇ ਕੁਚਲ ਦਿੱਤਾ। ਉਹ ਦੋਵੇਂ ਵੈਲਡਿੰਗ ਜ਼ਰੀਏ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਦੇ ਸਨ। ਇਹ ਬੱਸ ਸੀ ਡੱਬਵਾਲੀ ਟਰਾਂਸਪੋਰਟ ਦੀ, ਜੋ ਬਾਦਲ ਪਰਿਵਾਰ ਦੀ ਸਭ ਤੋਂ ਪੁਰਾਣੀ ਟਰਾਂਸਪੋਰਟ ਕੰਪਨੀ ਹੈ। ਗੁੱਸੇ 'ਚ ਆਈ ਭੀੜ ਨੇ ਬੱਸ ਨੂੰ ਅੱਗ ਲਾ ਦਿੱਤੀ। ਮਾੜਾ ਕੀਤਾ, ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ, ਪਰ ਲੋਕ ਵੀ ਕੀ ਕਰਨ। ਇਹ ਸ਼ਾਇਦ ਇੱਕ ਸਾਲ ਦਾ ਪੰਜਵਾਂ ਜਾਂ ਸੱਤਵਾਂ ਇਹੋ ਜਿਹਾ ਹਾਦਸਾ ਹੋਵੇਗਾ, ਜਿਸ ਕਰਕੇ ਬੇਕਸੂਰ ਲੋਕਾਂ ਦੀਆਂ ਅਣਜਾਣੇ 'ਚ ਜਾਨਾਂ ਗਈਆਂ। ਕਰੀਬ ਹਰ ਹਾਦਸੇ 'ਚ ਜਾਂ ਤਾਂ ਬੱਸਾਂ ਬਾਦਲ ਪਰਿਵਾਰ ਦੀਆਂ ਨੇ ਜਾਂ ਉਹਨਾਂ ਦੇ ਚਹੇਤੇ ਦੀਆਂ। ਕਾਰਨ ਸਾਫ਼ ਹੈ, ਇਸ ਵੇਲੇ ਪੰਜਾਬ 'ਚ ਸਰਕਾਰੀ ਟਰਾਂਸਪੋਰਟ ਦੀ ਥਾਂ ਪ੍ਰਾਈਵੇਟ ਬੱਸਾਂ ਦਾ, ਉਹ ਵੀ ਬਾਦਲਾਂ ਦੀਆਂ ਬੱਸਾਂ ਦਾ ਪੂਰਾ ਬੋਲਬਾਲਾ ਹੈ। ਕੋਈ ਨਹੀਂ, ਪੰਜ ਛੇ ਮਹੀਨਿਆਂ ਦੀ ਗੱਲ ਹੈ, ਜਿਵੇਂ ਆਮ ਆਮ ਆਦਮੀ ਪਾਰਟੀ ਨੇ ਆਪਣੇ ਚੋਣ ਮੈਨੀਫੈਸਟੋ 'ਚ ਕਿਹਾ ਹੈ ਕਿ ਅਸੀਂ ਇਹ ਟਰਾਂਸਪੋਰਟ ਮਾਫੀਆ ਦਾ ਖਾਤਮਾ ਕਰਨਾ ਹੈ। ਕਿਸੇ ਦਾ ਹੀ ਹੋਵੇ, ਇਹਦੇ 'ਚ ਕਾਂਗਰਸ ਵਾਲੇ ਵੀ ਹੈਗੇ ਆ। ਸਰਕਾਰੀ ਟਰਾਂਸਪੋਰਟ ਨੂੰ ਬੜਾਵਾ ਦੇਣਾ ਹੈ, ਨੌਜਵਾਨਾਂ ਨੂੰ ਬੜੇ ਵੱਡੇ ਪੱਧਰ ਤੇ ਬੱਸਾਂ ਦੇ ਰੂਟ ਦੇਣੇ ਨੇ। ਸਿਰਫ ਇਹੋ ਹੀ ਨਹੀਂ, ਇੱਕ ਪ੍ਰੋਪਰ ਰੋਡ ਸੇਫਟੀ ਨੀਤੀ ਬਣਾਉਣੀ ਹੈ। ਸਾਡੀ ਕੋਸ਼ਿਸ਼ ਹੋਊਗੀ ਕਿ ਇਹੋ ਜਿਹਾ ਸਿਸਟਮ ਲਾਗੂ ਕੀਤਾ ਜਾ ਸਕੇ ਜੋ ਬਾਹਰ ਵਸਦੇ ਜਿਹੜੇ ਪੰਜਾਬੀ ਆ, ਉਹ ਵੀ ਇੱਥੇ ਆ ਕੇ ਆਪਣੀ ਗੱਡੀ ਚਲਾਉਣ ਤੋਂ ਨਾ ਝਿਜਕਣ। ਸੜਕਾਂ ਉੱਤੇ ਪ੍ਰਾਈਵੇਟ ਬੱਸਾਂ ਅਤੇ ਰਸੂਖ ਵਾਲੇ ਲੋਕਾਂ ਦੇ, ਯਾਨੀ ਹੂਟਰਾਂ ਦੇ, ਲਾਲ ਬੱਤੀ ਦੇ ਇਸ ਅੱਤਵਾਦ ਨੂੰ ਖਤਮ ਕਰਕੇ ਸੜਕਾਂ ਨੂੰ ਪੀਪਲ ਫਰੈਂਡਲੀ ਬਣਾਉਣਾ ਹੈ। ਹਾਲ ਦੀ ਘੜੀ ਸਾਡੀ ਹਰਦੇਵ ਸਿੰਘ ਅਤੇ ਹਰਮੀਤ ਸਿੰਘ ਦੇ ਪਰਿਵਾਰ ਨਾਲ ਤਹਿ ਦਿਲੋਂ ਹਮਦਰਦੀ ਹੈ। ਇੱਕ ਸਹੀ ਸੜਕ ਸੁਰੱਖਿਆ ਨੀਤੀ ਹੀ ਉਹਨਾਂ ਨੂੰ ਅਤੇ ਇਹੋ ਜਿਹੇ ਪੀੜਿਤ ਪਰਿਵਾਰਾਂ ਨੂੰ ਸ਼ਰਧਾਂਜਲੀ, ਸਹੀ ਸ਼ਰਧਾਂਜਲੀ ਜਿਹੜੀ ਹੈ, ਸੱਚੀ ਸ਼ਰਧਾਂਜਲੀ ਉਹ ਹੋਵੇਗੀ।